ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਬੇਗਮਪੁਰੀ ਤੇ ਤੁਸੀਂ ਦੇਖ ਰਹੇ ਹੋ RPN news media. ਅੱਜ ਅਸੀਂ ਪਹੁੰਚੇ ਹਾਂ ਭੋਗਪੁਰ ਨੇੜੇ ਪਿੰਡ ਨੰਗਲ ਅਰਾਈਆਂ, ਜਿੱਥੇ ਕਿ ਧਾਰਮਿਕ ਸਮਾਗਮ ਚੱਲ ਰਿਹਾ ਹੈ ਔਰ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਆਓ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਜੀ ਦੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ ਜਾਂਦਾ ਹੈ, ਜੀ ਆਇਆਂ ਆਖਿਆ ਜਾਂਦਾ ਹੈ, ਜੋ ਇਸ ਮਹਾਨ ਗੁਰਮਤਿ ਸਮਾਗਮ ਅਤੇ ਢਾਡੀ ਦਰਬਾਰ ਦੇ ਵਿੱਚ ਪਹੁੰਚੇ ਹੋ। ਇਹ ਅਸਥਾਨ ਸੰਤ ਬਾਬਾ ਲਛਮਣ ਸਿੰਘ ਜੀ ਮਹਾਂਪੁਰਖਾਂ ਦਾ ਤਪ ਸਥਾਨ ਹੈ ਔਰ ਇਹ ਬ੍ਰਾਂਚ ਦਮਦਮੀ ਟਕਸਾਲ, ਜਿਨ੍ਹਾਂ ਦੇ ਇਸ ਵੇਲੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਧੁੰਮਾ ਜੀ, ਤੇ ਉਹਨਾਂ ਦੀ ਇਹ ਬ੍ਰਾਂਚ ਹੈ। ਇਸ ਬ੍ਰਾਂਚ ਦੇ ਸੇਵਾ ਜਿਹੜੀ ਹੈ, ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਹਰਵਿੰਦਰ ਸਿੰਘ ਜੀ ਇਸ ਅਸਥਾਨ ਤੇ ਬੜੇ ਉਤਸ਼ਾਹ ਨਾਲ ਤਕਰੀਬਨ 25 ਕੁ ਸਾਲਾਂ ਤੋਂ ਨਿਭਾ ਰਹੇ ਹਨ ਔਰ ਇਹ ਅਸਥਾਨ ਗੁਰਮਤਿ ਪ੍ਰਚਾਰ ਦਾ ਇੱਕ ਕੇਂਦਰ ਹੈ ਬੜਾ ਵੱਡਾ। ਇਸ ਅਸਥਾਨ ਉੱਤੇ ਅੱਜ ਜਿਹੜਾ ਗੁਰਮਤਿ ਸਮਾਗਮ ਸੀ, ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਅਤੇ ਢਾਡੀ ਦਰਬਾਰ ਸੀ। ਇਸ ਸਮਾਗਮ ਦਾ ਮੇਨ ਮਕਸਦ ਇਹ ਸੀ ਕਿ ਇਸ ਸਮਾਗਮ ਦੇ ਰਾਹੀਂ ਜੋ ਸਾਡੇ ਪੁਰਾਤਨ ਰਵਾਇਤ ਹੈ, ਜੋ ਪੁਰਾਤਨ ਮਰਿਆਦਾ ਹੈ, ਉਹ ਸਾਡੇ ਘਰਾਂ ਤੱਕ ਪਹੁੰਚ ਸਕੇ। ਮੀਰੀ ਅਤੇ ਪੀਰੀ, ਭਗਤੀ ਅਤੇ ਸ਼ਕਤੀ, ਸੰਤ ਅਤੇ ਸਿਪਾਹੀ, ਉਸ ਦਾ ਸੁਮੇਲ ਗੁਰੂ ਸਾਹਿਬ ਨੇ ਸਾਡੇ ਜੀਵਨ ਵਿੱਚ ਕੀਤਾ ਸੀ। ਅੱਜ ਕਿਤੇ ਭਗਤੀ ਤੇ ਹੈ ਸਾਡੇ ਘਰ ਵਿੱਚ, ਪਰ ਸ਼ਕਤੀ ਗਾਇਬ ਹੁੰਦੀ ਜਾ ਰਹੀ ਹੈ, ਜਿਸ ਸ਼ਕਤੀ ਦੇ ਗਾਇਬ ਹੋਣ ਕਰਕੇ ਅਸੀਂ ਗੁਲਾਮੀ ਦੀਆਂ ਜੰਜੀਰਾਂ ਦੇ ਹੇਠ ਆਏ ਹੋਏ ਹਾਂ। ਔਰ ਇਹ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਲਈ ਭਗਤੀ ਤੇ ਸ਼ਕਤੀ ਦਾ ਸੁਮੇਲ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਮੀਰੀ ਪੀਰੀ ਦਿਵਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਢਾਡੀ ਨੱਤੇ ਤੇ ਢਾਡੀ ਅਬਦੁੱਲੇ ਰਾਹੀਂ ਢਾਡੀ ਵਾਰਾਂ ਆਰੰਭ ਕਰਕੇ, ਸ਼ਸਤਰ ਵਿੱਦਿਆ ਦੇ ਅਭਿਆਸ ਕਰਾ ਕੇ, ਘੋੜਸਵਾਰੀਆਂ ਕਰਵਾ ਕੇ ਅਤੇ ਮੱਲ ਅਖਾੜੇ ਖੋਲ੍ਹ ਕੇ ਸਤਿਗੁਰਾਂ ਨੇ ਜਿੱਥੇ ਸਰੀਰਕ ਵਿੱਦਿਆ ਦਿੱਤੀ, ਸਰੀਰ ਨੂੰ ਮਜ਼ਬੂਤ ਬਣਾਇਆ, ਉੱਥੇ ਬੰਦਗੀ ਕਰਕੇ ਮਨ ਨੂੰ ਮਜ਼ਬੂਤ ਕਰਾਉਣ ਦੀ ਵੀ ਵਿੱਦਿਆ ਦਿੱਤੀ ਸਤਿਗੁਰਾਂ ਨੇ। ਔਰ ਇਸ ਅਸਥਾਨ ਉੱਤੇ ਅੱਜ ਸਿੰਘ ਸਾਹਿਬ ਗਿਆਨੀ ਮਾਨ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਮੰਡਾਲੀ, ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ ਪਾਰਸ ਅਤੇ ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ ਭੁੱਲਾਰਾਈ, ਭਾਈ ਸਾਹਿਬ ਭਾਈ ਵਰਿੰਦਰ ਸਿੰਘ ਜੀ ਹੁਸ਼ਿਆਰਪੁਰ, ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਪਿੱਪਲੀ ਸਾਹਿਬ ਵਾਲੇ, ਇਹਨਾਂ ਜਥਿਆਂ ਪਾਸੋਂ ਢਾਡੀ ਵਾਰਾਂ ਰਾਹੀਂ, ਕੀਰਤਨ ਰਾਹੀਂ, ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਔਰ ਇਹ ਇਸ ਸਮਾਗਮ ਦਾ ਇੱਕੋ ਇੱਕ ਏਮ ਹੈ ਕਿ ਇਹ ਸਮਾਗਮ ਕੱਲਾ ਇੱਥੇ ਨਾ ਰਹਿ ਜਾਏ, ਇਸ ਸਮਾਗਮ ਤੋਂ ਜਿਹੜੀ ਗੁਰਮਤਿ ਦੀ ਵਿਚਾਰਧਾਰਾ ਹੈ, ਉਹ ਸਾਡੇ ਘਰਾਂ ਤੱਕ ਚਲੀ ਜਾਏ, ਸਾਡੇ ਘਰਾਂ ਵਿੱਚ ਗੁਰਬਾਣੀ ਦਾ ਪਹਿਰਾ ਲੱਗ ਜਾਏ। ਸਾਡੇ ਬੱਚਿਆਂ ਦੇ ਵਿੱਚ ਅੱਜ ਹੱਥਾਂ ਵਿੱਚ ਸ਼ਸਤਰਾਂ ਦੀ ਜਗ੍ਹਾ ਚੂੜੀਆਂ ਪਵਾਈਆਂ ਜਾ ਰਹੀਆਂ ਨੇ ਤੇ ਅੱਜ ਬੱਚਿਆਂ ਦੇ ਹੱਥਾਂ ਵਿੱਚ ਸ਼ਸਤਰ ਹੋਣੇ ਚਾਹੀਦੇ ਨੇ, ਉਹਨਾਂ ਦੇ ਹਿਰਦੇ ਵਿੱਚ ਸ਼ਾਸਤਰ ਹੋਣੇ ਚਾਹੀਦੇ ਨੇ, ਧਾਰਮਿਕ ਗ੍ਰੰਥਾਂ ਦਾ ਗਿਆਨ ਹੋਣਾ ਚਾਹੀਦਾ ਹੈ, ਜਿਸ ਨਾਲ ਸਾਡੇ ਬੱਚੇ ਆਪਣੇ ਵਿਰਸੇ ਨਾਲ ਜੁੜ ਕੇ ਸੰਸਾਰ ਦੇ ਵਿੱਚ ਉੱਚੀ ਉਪਾਧੀ ਤੱਕ ਪਹੁੰਚ ਸਕਣ, ਉੱਚੀਆਂ ਬੁਲੰਦੀਆਂ ਤੱਕ ਪਹੁੰਚ ਸਕਣ। ਸੋ ਲੋੜ ਹੈ ਇਹੋ ਜਿਹੇ ਸਮਾਗਮ ਸਾਰੇ ਇਲਾਕਿਆਂ ਦੇ ਵਿੱਚ ਸਾਰੇ ਮਹਾਂਪੁਰਖਾਂ ਵੱਲੋਂ ਉਲੀਕਣ ਦੀ। ਜੇ ਸਾਰੇ ਇਲਾਕਿਆਂ ਵਿੱਚ ਸਾਰੇ ਮਹਾਂਪੁਰਖਾਂ ਵੱਲੋਂ ਇਹੋ ਜਿਹੇ ਸਮਾਗਮ ਉਲੀਕੇ ਜਾਣ ਤੇ ਇਹ ਧਰਤੀ ਪੰਜਾਬ, ਜਿਸ ਨੂੰ ਪੰਜਾਬ ਕਿਹਾ ਜਾਂਦਾ ਹੈ, ਇਹ ਧਰਤੀ ਗੁਰੂਆਂ ਦੀ ਧਰਤੀ, ਸੱਚਮੁੱਚ ਉਹ ਪੁਰਾਤਨ ਜਿਹੜਾ ਇਤਿਹਾਸ ਸੀ ਉਹ ਮੁੜ ਸੁਰਜੀਤ ਹੋ ਜਾਏਗਾ। ਲੋੜ ਹੈ ਸਾਨੂੰ ਸੁਚੇਤ ਹੋਣ ਦੀ, ਲੋੜ ਹੈ ਸਾਨੂੰ ਦੁਬਾਰਾ ਇਸ ਅਸਥਾਨ ਤੇ ਇਹੋ ਜਿਹੇ ਸਮਾਗਮ ਉਲੀਕਣ ਦੀ। ਹਰ ਮਹੀਨੇ ਇਸ ਅਸਥਾਨ ਉੱਤੇ ਸਮਾਗਮ ਕੀਤਾ ਜਾਂਦਾ ਹੈ ਦੂਸਰੇ ਐਤਵਾਰ। ਦੂਸਰੀ ਬੇਨਤੀ ਕਿ 1-2 ਅਕਤੂਬਰ ਨੂੰ ਮਹਾਨ ਗੁਰਮਤਿ ਸਮਾਗਮ, ਸਾਲਾਨਾ ਗੁਰਮਤਿ ਸਮਾਗਮ ਇਸ ਸਥਾਨ ਉੱਤੇ ਮਨਾਇਆ ਜਾਵੇਗਾ। ਉਸ ਲਈ ਵੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ। ਇਹ ਸਥਾਨ ਨਿਰੋਲ ਗੁਰਮਤਿ ਦੇ ਪ੍ਰਚਾਰ ਦਾ ਕੇਂਦਰ ਹੈ। ਗੁਰਬਾਣੀ ਅਤੇ ਗੁਰੂ ਇਤਿਹਾਸ ਦੀ ਗੱਲ ਹੀ ਇੱਥੇ ਕੀਤੀ ਜਾਂਦੀ ਹੈ। ਆਪਣੇ ਵਿਰਸੇ ਨਾਲ ਬੱਚਿਆਂ ਨੂੰ, ਨੌਜਵਾਨਾਂ ਨੂੰ ਜੋੜਿਆ ਜਾਂਦਾ ਹੈ, ਬੱਚਿਆਂ ਨੂੰ ਜੋੜਿਆ ਜਾਂਦਾ ਹੈ। ਅੰਮ੍ਰਿਤ ਦੀ ਅਤੇ ਗੁਰਬਾਣੀ ਸੰਥਿਆ ਦੀਆਂ ਕਲਾਸਾਂ, ਸੰਗੀਤ ਦੀਆਂ ਕਲਾਸਾਂ ਇਸ ਸਥਾਨ ਤੇ ਲਗਾਈਆਂ ਜਾਂਦੀਆਂ ਹਨ। ਸੋ ਸੰਗਤਾਂ ਨੂੰ ਵੱਧ ਤੋਂ ਵੱਧ ਇਸ ਸਥਾਨ ਨਾਲ ਜੁੜ ਕੇ ਲਾਹਾ ਲੈਣਾ ਚਾਹੀਦਾ ਹੈ। ਆਪ ਸਾਰੀਆਂ ਸੰਗਤਾਂ ਦਾ ਧੰਨਵਾਦ।
ਵਿਸ਼ੇਸ਼ ਤੌਰ ਤੇ ਕੌਣ ਪਹੁੰਚੇ ਜੀ ਇਸ ਸਮਾਗਮ ਵਿੱਚ?
ਅੱਜ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਗਿਆਨੀ ਮਾਨ ਸਿੰਘ ਜੀ, ਸਾਬਕਾ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਵਾਲੇ ਪਹੁੰਚੇ ਅਤੇ ਹੋਰ ਵੀ ਮਹਾਂਪੁਰਖ ਸੰਤ ਬਾਬਾ ਮਲਕੀਤ ਸਿੰਘ ਜੀ ਖਾਨਪੁਰ ਥਿਆੜੇ ਵਾਲੇ, ਸੰਤ ਬਾਬਾ ਦਵਿੰਦਰ ਸਿੰਘ ਜੀ ਅਕਾਲੀ, ਜੋ ਕਿ ਮਿਸਲ ਨਵਾਬ ਕਪੂਰ ਸਿੰਘ ਜੀ ਦੀ, ਉਸ ਮਿਸਲ ਤੋਂ ਉਹਨਾਂ ਦੇ ਜਥੇਦਾਰ ਨੇ ਔਰ ਜਿਨ੍ਹਾਂ ਵੱਲੋਂ ਹੁਣ ਇੱਥੇ ਮਹੱਲਾ ਵੀ ਕੱਢਿਆ ਜਾਣਾ ਹੈ। ਜੀ। ਉਹਨਾਂ ਨੇ ਬੜੇ ਨੌਜਵਾਨਾਂ ਨੂੰ ਸ਼ਸਤਰਾਂ ਦੀ ਵਿੱਦਿਆ ਨਾਲ ਜੋੜਿਆ ਹੋਇਆ ਹੈ। ਘੋੜਸਵਾਰੀ, ਨੇਜਾਬਾਜ਼ੀ ਅਤੇ ਗੱਤਕੇ ਦੇ ਜੌਹਰ ਹੁਣ ਦਿਖਾਏ ਜਾਣੇ ਹਨ ਔਰ ਇਹੋ ਜਿਹੇ ਸਮਾਗਮ ਉਲੀਕੇ ਜਾਣੇ ਚਾਹੀਦੇ ਹਨ। ਉਹਨਾਂ ਦਾ ਬੜਾ ਸਹਿਯੋਗ ਹੈ। ਸੰਤ ਬਾਬਾ ਦਵਿੰਦਰ ਸਿੰਘ ਜੀ, ਜਥੇਦਾਰ ਸਿੰਘ ਸਾਹਿਬ ਮਿਸਲ ਨਵਾਬ ਕਪੂਰ ਸਿੰਘ ਜੀ ਦੀ, ਉਹਨਾਂ ਦਾ ਬੜਾ ਸਹਿਯੋਗ ਹੈ ਇਸ ਸਥਾਨ ਦੇ ਉੱਤੇ ਔਰ ਗੁਰੂ ਸਾਹਿਬ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਹਰਵਿੰਦਰ ਸਿੰਘ ਜੀ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਇਸੇ ਤਰ੍ਹਾਂ ਹੀ ਗੁਰਮਤਿ ਦਾ ਪ੍ਰਚਾਰ ਇਸ ਸਥਾਨ ਤੋਂ ਕਰਦੇ ਰਹਿਣ। ਸੋ ਆਪ ਸਾਰਿਆਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਭੋਗਪੁਰ ਨੇੜੇ ਪਿੰਡ ਨੰਗਲ ਅਰਾਈਆਂ, ਜਿੱਥੇ ਕਿ ਧਾਰਮਿਕ ਸਮਾਗਮ ਕਰਵਾਇਆ ਗਿਆ ਔਰ ਪੂਰੀ ਜਾਣਕਾਰੀ ਇੱਥੇ ਦੇ ਪ੍ਰਬੰਧਕਾਂ ਵੱਲੋਂ ਦਿੱਤੀ ਗਈ, ਸੇਵਾਦਾਰਾਂ ਵੱਲੋਂ ਦਿੱਤੀ ਗਈ। ਔਰ ਜਲਦ ਕਿਸੇ ਹੋਰ ਖਬਰ ਨਾਲ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਕੈਮਰਾਮੈਨ ਸੁਖਬੀਰ ਸਿੰਘ ਦੇ ਨਾਲ ਹਰਪ੍ਰੀਤ ਬੇਗਮਪੁਰੀ, RPN news media, Bhogpur, Jalandhar.